ਸ਼ਿਵ ਸ਼ਿਵ ਸੈਨਾ ਬਾਲ ਠਾਕਰੇ ਦੇ ਪੰਜਾਬ ਵਾਈਸ ਪ੍ਰਧਾਨ, ਇਹਨਾਂ ਨੇ ਆਪ ਹੀ ਆਪਣੇ ਘਰੋਂ ਬਾਹਰ ਨਿਕਲ ਕੇ ਆਪਦੇ ਘਰ ਦੇ ਗੇਟ ਤੇ ਗੋਲੀਆਂ ਚਲਾਈਆਂ ਤੇ ਗੋਲੀਆਂ ਚਲਾ ਕੇ ਫਿਰ ਨਾਲ ਦੀ ਨਾਲ ਘਰ ਦੇ ਅੰਦਰ ਵੜ ਗਏ। ਔਰ ਗੋਲੀਆਂ ਚਲਾਉਣ ਦਾ ਮੰਤਵ ਇਹ ਸੀਗਾ ਕਿ ਇਹ ਸਿਕਿਉਰਿਟੀ ਲੈਣਾ ਚਾਹੁੰਦੇ ਸੀਗੇ ਪੰਜਾਬ ਪੁਲਿਸ ਵੱਲੋਂ, ਉਸ ਕਰਕੇ ਇਹਨਾਂ ਨੇ ਸਾਰਾ ਸ਼ੜਯੰਤਰ ਰਚਿਆ ਦੋਵਾਂ ਜਣਿਆਂ ਨੇ ਮਿਲ ਕੇ। ਦੋਨਾਂ ਤੋਂ ਪੁੱਛਗਿੱਛ ਦੌਰਾਨ ਇਹਨਾਂ ਤੋਂ ਰਿਵਾਲਵਰ ਵੀ ਰਿਕਵਰ ਹੋ ਗਿਆ, ਦੋ ਰੌਂਦ ਜਿਹੜੇ ਉੱਥੇ ਚੱਲੇ ਸੀ ਮੌਕੇ ਦੇ ਉੱਤੇ ਉਹ ਵੀ ਰਿਕਵਰ ਕਰ ਲਏ ਤੇ ਤਿੰਨ ਜਿੰਦਾ ਰੌਂਦ ਰਿਕਵਰ ਕੀਤੇ ਹੈ। ਇਹ ਸਾਰਾ ਤਸਦੀਕ ਪੜਤਾਲ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਅਸੀਂ ਬੁਲਾਇਆ ਗਿਆ, ਬੁਲਾ ਕੇ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਆਪਣਾ ਦੋਸਤ, ਜਿਹਦਾ ਨਾਮ ਹੈ ਅਵਨਜੀਤ ਸਿੰਘ ਬੇਦੀ, ਉਹ ਫੋਕਲ ਪੁਆਇੰਟ ਦੇ ਰਹਿਣ ਵਾਲੇ ਹੈ, ਉਹਦਾ ਬੱਤੀ ਬੋਰ ਦਾ ਲਾਇਸੈਂਸੀ ਰਿਵਾਲਵਰ ਲੈ ਕੇ ਇਹਨਾਂ ਨੇ ਇਹ ਕੰਮ ਕੀਤਾ, ਆਪਦੇ ਘਰ ਤੇ ਆਪ ਹੀ ਗੋਲੀਆਂ ਚਲਾਈਆਂ। P S City under section ਦੋ ਸੌ ਸਤਾਰਾਂ, ਦੋ ਸੌ ਚਾਲੀ ਬੀਐਨਐਸ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਅਸਲਾ ਰਿਕਵਰ ਕਰ ਲਿਆ ਗਿਆ।